ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਸਾਡੀ ਆਰਗੇਨਾਈਜੇਸ਼ਨ ਐਸਡੀਐਫ ਦਾ ਮੁੱਖ ਏਜੰਡਾ ਹੈ ਇਮੀਗ੍ਰੇਸ਼ਨ ਫਰਾਡਸ ਦੀ ਰੋਕਥਾਮ ਕਰਨਾ ਔਰ ਇਮੀਗ੍ਰੇਸ਼ਨ ਏਜੰਟਾਂ ਵੱਲੋਂ ਸਾਡੇ ਪੰਜਾਬੀ ਨੌਜਵਾਨ ਭੈਣਾਂ ਭਰਾਵਾਂ ਨੂੰ, ਬੱਚੇ ਬੱਚੀਆਂ ਨੂੰ ਠੱਗਣਾ, ਉਹਨਾਂ ਦੇ ਖਿਲਾਫ ਸਾਡੀ ਜਥੇਬੰਦੀ ਦੀ ਬਹੁਤ ਵੱਡੇ ਪੱਧਰ ਤੇ ਇੱਕ ਮੂਵਮੈਂਟ ਹੈ, ਇੱਕ ਲੜਾਈ ਹੈ। ਉਸੇ ਲੜੀ ਅਨੁਸਾਰ ਨਵਨੀਤ ਦੁਰਾਹੇ ਤੋਂ, ਜਿਨ੍ਹਾਂ ਨੇ ਪਿਛਲੇ ਦਿਨੀ ਸਾਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ, ਜਿਸ 'ਚ ਇਹਨਾਂ ਨੇ ਦੱਸਿਆ ਸੀ ਵੀ ਕਿਸੇ ਏਜੰਟ ਨੇ, ਮਨਪ੍ਰੀਤ ਨਾਂ ਦਾ ਏਜੰਟ ਸੀ, ਮਨਪ੍ਰੀਤ ਸਿੰਘ ਚਹਿਲ, ਮਨਪ੍ਰੀਤ ਸਿੰਘ ਚਹਿਲ ਨਾਮ ਦਾ ਏਜੰਟ ਦੋਸਤੋ, ਜੋ ਕਿ ਉਸ ਵੇਲੇ ਆਪਣਾ ਪਟਿਆਲੇ ਸੀ ਆਫਿਸ, ਪਟਿਆਲੇ ਸੀਗਾ।
ਚਾਹਲ।
ਇਹਨਾਂ ਵੱਲੋਂ ਜਦੋਂ ਪੈਸੇ ਨਾ ਮਿਲਣ ਤੇ FIR police ਪ੍ਰਸ਼ਾਸਨ ਦੇ ਸਹਿਯੋਗ ਨਾਲ ਵੀ ਕਰਵਾਈ, ਪਰ ਉਹਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ FIR ਕਰਨ ਤੋਂ ਬਾਅਦ ਵਕੀਲਾਂ ਰਾਹੀਂ ਜਾਂ ਪੁਲਿਸ ਪ੍ਰਸ਼ਾਸਨ ਰਾਹੀਂ ਰਾਜ਼ੀਨਾਮਾ ਕਰਕੇ ਜੋ ਕਿ 10-12 ਲੱਖ ਰੁਪਏ ਦੇ ਜੋ ਚੈੱਕ ਸੀਗੇ ਉਹ ਵੀ ਦਿੱਤੇ, ਲੇਕਿਨ ਉਹਦੇ ਵਿੱਚੋਂ ਇੱਕ ਵੀ ਆਨਰ ਨਹੀਂ ਕਰਵਾਇਆ, ਪਾਸ ਨਹੀਂ ਕਰਵਾਇਆ। ਦੋਸਤੋ, ਨਵਨੀਤ ਵੱਲੋਂ ਸਾਡੇ ਧਿਆਨ 'ਚ ਲਿਆਂਦਾ, ਅਸੀਂ ਫੇਰ ਤੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ। ਮਾਨਯੋਗ ਐਸਐਸਪੀ ਖੰਨਾ ਮੈਡਮ ਯਾਦਵ ਸਾਹਿਬ, ਡੀਐਸਪੀ ਪਾਇਲ ਜਿਹੜੇ ਮਿਸਟਰ ਹੇਮੰਤ ਕੁਮਾਰ, ਇਹਨਾਂ ਵਰਗੇ ਚੰਗੇ ਅਫਸਰਾਂ ਨੇ ਮਦਦ ਕਰਕੇ ਇਸ ਲੜਕੀ ਦਾ, ਨਵਨੀਤ ਦਾ ਕੇਸ ਦੁਬਾਰਾ ਟੇਕ ਅਪ ਕੀਤਾ ਔਰ ਦੋਸਤੋ ਉਹਨੂੰ ਪ੍ਰੈਸ਼ਰਾਈਜ਼ ਕੀਤਾ, ਜੋ ਕਿ ਪੁਲਿਸ ਪ੍ਰਸ਼ਾਸਨ ਅਦਾਲਤ ਨੂੰ ਵੀ ਉਹਦੇ ਵੱਲੋਂ ਗੁੰਮਰਾਹ ਕੀਤਾ ਗਿਆ ਸੀ। ਇਹ ਪਰਿਵਾਰ, ਇਹ ਸਾਡੀ ਨੌਜਵਾਨ ਲੜਕੀ, ਇਹ ਕਾਫੀ ਜ਼ਿਆਦਾ ਪੂਰੀ ਫੈਮਿਲੀ ਮੈਂਟਲੀ ਤੌਰ ਤੇ ਔਰ ਫਿਜ਼ੀਕਲੀ ਤੌਰ ਤੇ ਗੇੜੇ ਕੱਢ ਕੱਢ ਹਰਾਸ ਹੋਏ। ਪਰ ਆਪਣਾ ਜਦੋਂ ਸਾਰੇ ਸਾਡੇ ਜਥੇਬੰਦੀ ਦਾ ਜਦੋਂ ਇੱਕ ਉਹਦੇ ਤੇ ਜਦੋਂ ਇੱਕ ਜ਼ੋਰ ਲੱਗਿਆ, ਸਾਡੀ ਆਰਗੇਨਾਈਜੇਸ਼ਨ ਵੱਲੋਂ ਐਫਰਟ ਕੀਤਾ ਗਿਆ ਔਰ ਬਹੁਤ ਧੰਨਵਾਦ ਕਰਦੇ ਆ ਮਾਨਯੋਗ ਐਸਐਸਪੀ ਸਾਹਿਬ ਦਾ ਔਰ ਵਿਸ਼ੇਸ਼ ਡੀਐਸਪੀ ਪਾਇਲ ਸਾਹਿਬ ਦਾ, ਜਿਨ੍ਹਾਂ ਦੀ ਹਿੰਮਤ ਸਦਕਾ ਉਹ ਜੋ ਫੈਸਲਾ ਹੋਇਆ ਸੀ ਉਹਦੇ ਵਿੱਚੋਂ 1 ਲੱਖ ਰੁਪਈਆ ਇਸ ਸਾਡੀ ਨਵਨੀਤ ਕੌਰ ਨੂੰ ਜਿਹੜਾ ਕਿ ਉਹ ਮਿਲ ਗਿਆ ਦੋਸਤੋ। ਸੋ ਮੈਂ ਇਸ ਵੀਡੀਓ ਰਾਹੀਂ ਪੁਲਿਸ ਪ੍ਰਸ਼ਾਸਨ ਦਾ ਵਿਸ਼ੇਸ਼ ਧੰਨਵਾਦ ਕਰਦਾ ਔਰ ਇਹਨੂੰ ਆਸ ਦਿਵਾਉਂਦੇ ਆ, ਇਹਦੀ ਆਸ ਤੇ ਵਿਸ਼ਵਾਸ ਦਿਵਾਉਂਦੇ ਆ ਕਿ ਬਾਕੀ ਪੈਸੇ ਵੀ ਜ਼ਰੂਰ ਇਹਦੇ ਨਿਕਲਣਗੇ। ਸੋ ਮੈਂ ਇਹ ਚੀਜ਼ ਦੇਖੀ ਹੈ, ਬਹੁਤ ਸਾਰੇ ਏਜੰਟ ਜਿਨ੍ਹਾਂ ਨੂੰ ਪੁਲਿਸ ਪ੍ਰਸ਼ਾਸਨ, ਅਦਾਲਤਾਂ ਦਾ ਵੀ ਡਰ ਨਹੀਂ ਰਹਿ ਗਿਆ, ਪਰ ਇਹੋ ਜਿਹੇ ਕੁਝ ਅਫਸਰ ਵੀ ਹੈਗੇ ਸਾਡੇ ਔਰ ਸਾਡਾ ਪੁਲਿਸ ਡਿਪਾਰਟਮੈਂਟ ਵੀ ਇੰਨਾ ਐਫੀਸ਼ੀਐਂਟ ਹੈ, ਇਹੋ ਜਿਹਿਆਂ ਤੋਂ ਪੈਸੇ ਕਢਾਉਣੇ ਵੀ ਜਾਣਦਾ। ਸੋ ਵਿਸ਼ੇਸ਼ ਧੰਨਵਾਦ ਅੱਜ ਦੀ ਵੀਡੀਓ ਲਈ ਪੁਲਿਸ ਪ੍ਰਸ਼ਾਸਨ ਦਾ, ਔਰ ਇਹਨੂੰ ਜਿਹੜਾ 1 ਲੱਖ ਮਿਲਿਆ, ਇਹਨੂੰ ਉਹਦੇ ਲਈ ਕੰਗ੍ਰੈਚੁਲੇਸ਼ਨਸ ਨੇ, ਔਰ ਬਾਕੀ ਵੀ ਦਿਵਾਉਣ ਲਈ ਸਾਡੀ ਆਰਗੇਨਾਈਜੇਸ਼ਨ ਪਹਿਲੇ ਵਾਂਗ ਇਹਦੇ ਨਾਲ ਵੀ ਔਰ ਹੋਰ ਜਿਹੜੇ ਸਾਡੇ ਕੋਲੇ ਵਿਕਟਮਸ ਇਮੀਗ੍ਰੇਸ਼ਨ ਦੇ ਆਉਂਦੇ ਨੇ, ਉਹਨਾਂ ਲਈ ਵੀ ਐਫਰਟ ਕਰੇਗੀ। ਸਾਡੇ ਜਥੇਬੰਦੀ ਦੇ ਸੀਨੀਅਰ ਸਰਦਾਰ ਜਗਰੂਪ ਸਿੰਘ ਖਾਲਸਾ ਜੀ ਇਸ ਵੇਲੇ ਮੌਜੂਦ ਨੇ ਔਰ ਇਹਨਾਂ ਵਰਗੇ ਸਾਰੇ ਹੀ ਸਾਡੇ ਅਹੁਦੇਦਾਰ ਸਾਹਿਬਾਨ ਜਿਹੜੇ ਇਸ ਏਜੰਡੇ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ ਤਾਂ ਕਿ ਇਹ ਜਿਹੜੀ ਸਿਉਂਕ ਹੈ ਪੰਜਾਬ ਦੇ ਵਿੱਚ ਏਜੰਟਾਂ ਵੱਲੋਂ ਪਿੰਡਾਂ 'ਚ, ਸਾਡੇ ਸ਼ਹਿਰਾਂ 'ਚ ਨੌਜਵਾਨ ਬੱਚੇ ਬੱਚੀਆਂ ਨਾਲ ਠੱਗੀ ਮਾਰੀ ਜਾ ਰਹੀ ਹੈ, ਤਾਂ ਕਿ ਉਹਦੇ ਖਿਲਾਫ ਅਸੀਂ ਇਕੱਠੇ ਹੋ ਕੇ ਹੋਰ ਲੜਾਈ ਲੜ ਸਕੀਏ। ਬਹੁਤ ਬਹੁਤ ਧੰਨਵਾਦ। Thank you very much.